ਪੰਜਾਬ ਚ ਭਾਜਪਾ ਦਾ ਵਿਰੋਧ ਰੋਕਨ ਦਾ ਨਾਮ ਨਹੀਂ ਲੈ ਰਿਹਾ ਭਾਜਪਾ ਦੇ ਉਮੀਦਵਾਰ ਜਿੱਥੇ ਵੀ ਜਾਂਦੇ ਹਨ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਅੱਜ ਕਿਸਾਨਾਂ ਨੇ ਪ੍ਰਧਾਨ ਮੰਤਰੀ ਮੋਦੀ ਦਾ ਭਾਰੀ ਵਿਰੋਧ ਕੀਤਾ ਭਾਜਪਾ ਉਮੀਦਵਾਰ ਅਨੀਤਾ ਸੋਮਪrakash ਤੇ ਹਾਕ ਵਿੱਚ ਮੋਦੀ ਦਾ ਅੱਜ ਹੁਸ਼ਿਆਰਪੁਰ ਚ ਚੋਣ ਰੈਲੀ ਸੀ ਰੈਲੀ ਤੋਂ ਪਹਿਲਾਂ ਵੱਡੀ ਗਿਣਤੀ ਚ ਪਹੁੰਚੇ ਕਿਸਾਨਾਂ ਨੇ ਨਰਿੰਦਰ ਮੋਦੀ ਮਰਦਾਬਾਦ ਦੇ ਨਾਅਰੇ ਨਾਲ ਮੋਦੀ ਦਾ ਭਾਰੀ ਵਿਰੋਧ ਸ਼ੁਰੂ ਕਰ ਦਿੱਤਾ ਕਿਸਾਨਾਂ ਦੇ ਹੱਥ ਵਿੱਚ ਮੋਦੀ ਵਾਪਸ ਚਾਓ ਦੇ ਪੋਸਟਰ ਫੜੇ ਹੋਏ ਸਨ ਕਿਸਾਨਾਂ ਨੇ ਕਿਹਾ ਕਿ ਭਾਜਪਾ ਉਮੀਦਵਾਰ ਜਿੱਥੇ ਵੀ ਵੋਟਾਂ ਮੰਗਣ ਜਾਣਗੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਜੇਕਰ ਨਰਿੰਦਰ ਮੋਦੀ ਸਾਨੂੰ ਨਹੀਂ ਜਾਣ ਤੋਂ ਰੋਕ ਸਕਦਾ ਤਾਂ ਅਸੀਂ ਮੋਦੀ ਨੂੰ ਪੰਜਾਬ ਆਉਣ ਤੋਂ ਕਿਉਂ ਨਹੀਂ ਰੋਕ ਸਕਦੇ ਉਹਨਾਂ ਕਿਹਾ ਕਿ ਇਸ ਦਾ ਜਵਾਬ ਲੋਕ ਮੋਦੀ ਨੂੰ ਚੋਣਾਂ ਵਿੱਚ ਹਰਾ ਕੇ ਦੇਣਗੇ ਜਿਦਦੀ ਵਰਤਾਰਾ ਅਸੀਂ ਮੋਦੀ ਦਾ ਵਿਰੋਧ ਕਰ ਰਹੇ ਹਾਂ ਮੋਦੀ ਨੇ ਪਹਿਲਾਂ ਸਵਾ ਸਾਲ ਸਾਨੂੰ ਦਿੱਲੀ ਦੇ ਬਾਰਡਰ ਉੱਤੇ ਨੋਲਿਆ ਫੇਰ ਆ ਛੰਮੂ ਬਾਰਡਰ ਦੇ ਉੱਤੇ ਜਿਸ ਤਰੀਕੇ ਨਾਲ ਤੁਹਾਨੂੰ ਸਾਰੇ ਦੁਨੀਆ ਨੂੰ ਸਾਰੇ ਆਲ ਵਰਲਡ ਨੂੰ ਪਤਾ ਜਿਸ ਤਰੀਕੇ ਨਾਲ ਉੱਥੇ ਹਰਿਆਣੇ ਦੇ ਬਾਰਡਰ ਤੇ ਕੰਦਾ ਕੱਢਿਆ ਗਏ ਜਾਂ ਕਿਲ ਠੋਕੇ ਗਏ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਆਰਐਸਐਸ ਦੇ ਗੁੰਡਿਆਂ ਨੇ ਸਾਡੇ ਕਿਸਾਨ ਸ਼ੁਭ ਕਰਨ ਤੇ ਹੋਰ ਸਾਡੇ ਕਿਸਾਨ ਚੀਦ ਕੀਤੇ ਆ ਜੇ ਉਹ ਸਾਨੂੰ ਦਿੱਲੀ ਜਾਣ ਤੋਂ ਰੋਕ ਸਕਦਾ ਅਸੀਂ ਵੀ ਨਰਿੰਦਰ ਮੋਦੀ ਨੂੰ ਜਿਹੜਾ ਜਿੰਨੀ ਸਾੜ ਦੀ ਸਮਰੱਥਾ ਆ ਅਸੀਂ ਵੀ ਕਹਿੰਨਾ ਵੀ ਸ਼ਰਮ ਆਉਣੀ ਚਾਹੀਦੀ ਆ ਜੇ ਪੰਜਾਬ ਵਾਲੇ ਦਿੱਲੀ ਨਹੀਂ ਜਾ ਸਕਦੇ ਤਾਂ ਨਰਿੰਦਰ ਮੋਦੀ ਇਥੇ ਛਣਕਣਾ ਲੈਣ ਆਇਆ ਠੀਕ ਹੈ ਅੱਜ ਉਹਦੇ ਕੋਲ ਪਾਵਰ ਆ ਪਰ ਇਥੇ ਬੜੇ ਬੜੇ ਪਾਵਰ ਵਾਲੇ ਜਿਹੜੇ ਉਹ ਵੀ ਰੋੜ ਜਾਂਦੇ ਆ ਇਥੋਂ ਇਹ ਮਤ ਸਮਝੇ ਵੀ ਮੇਰੇ ਮਾਰੇ ਦੇਣ ਆਉਣੇ ਨਹੀਂ ਹੈਗੇ ਅਸੀਂ ਉਸ ਮੋਦੀ ਦੇ ਵਿਰੋਧ ਵਿੱਚ ਭਾਜਪਾ ਦੇ ਵਿਰੋਧ ਵਿੱਚ ਅਸੀਂ ਅੱਜ ਪ੍ਰਦਰਸ਼ਨ ਕਰਨ ਵਾਸਤੇ ਸੰਯੁਕਤ ਖਾਲਸਾ ਮੋਰਚਾ ਜਿਹੜਾ ਹੁਸ਼ਿਆਰਪੁਰ ਦੇ ਵੱਖ-ਵੱਖ ਟੌਂਕਾਂ 'ਤੇ ਇਕੱਠਾ ਹੋਇਆ ਅਸੀਂ ਕਹਿੰਨੇ ਆਂ ਕਿ ਭਾਜਪਾ ਦੀ ਸਰਕਾਰ ਨੂੰ ਹਰਾਉਣਾ ਉਹ ਜ਼ਰੂਰੀ ਆ ਇਹ ਫਾਸੀਵਾਦੀ ਸਰਕਾਰ ਆ ਇਹ ਲੋਕ ਵਿਰੋਧੀ ਆ ਇਹ ਕਿਸਾਨ ਵਿਰੋਧੀ ਆ ਇਹ ਅੰਡਾਨੀਆਂ ਬਾਨੀਆਂ ਦੀ ਸਰਕਾਰ ਆ ਇਹ મોદી ਆਊਗਾ ਤੇ ਆਮ ਲੋਕ ਜਿਹੜਾ ਉਹ ਮਰੂਗਾ ਉਸੇ ਇਸ ਕਰਕੇ ਅਸੀਂ ਨਰਿੰਦਰ ਮੋਦੀ ਨੂੰ ਕਹਿੰਦੇ ਆ ਸਰ ਮੋਦੀ ਗਾਜਪਾ ਸਰਕਾਰ ਤਾਂ ਕਹਿ ਰਹੀ ਹੈ ਵੀ ਜਣ ਕੇ ਕਿਸਾਨਾਂ ਨੂੰ 6000 ਰੁਪਏ ਦੇ ਰਹੀ ਹੈ ਕੀ ਇਸ ਦਾ ਰਹਿਿਆ ਜੀ ਕਿ 6000 ਰੁਪਏ ਦਿੱਤੇ ਜਿਹੜੇ ਨੂੰ ਬੈਠਾ ਦਿੱਤਾ ਉਹਨਾਂ ਨੇ ਜਿਹੜਾ ਮਨ 6000 ਰੁਪਏ ਦਿੱਤਾ ਕਿਸੇ ਨੇ ਕੁਝ ਨਹੀਂ ਦਿੱਤਾ ਜੀ ਜੇ ਮਨ ਐਮ ਐਸ ਬੀ ਵੀ ਮਿਲਦੀ ਸਾਨੂੰ ਤਿੰਨ ਸਟੇਟਾਂ ਨੂੰ ਮਿਲ ਰਹੀ ਆ ਸਿਰਫ ਪੰਜਾਬ ਨੂੰ ਹਰਿਆਣੇ ਨੂੰ ਤੇ ਜੂਪੀ ਦੇ ਕੁਝ ਪੋਰਸ਼ਨ ਨੂੰ ਐਮ ਐਸ ਬੀ 23 ਫਸਲਾਂ ਤੇ ਆ ਉਹ ਕਹਿੰਦਾ ਐਮ ਐਸ ਬੀ ਜਾਰੀ ਰਹਿਊ ਸਾਡੇ ਨਾਲ ਸਮਝੌਤਾ ਹੋਇਆ ਸੀ ਐਮ ਐਸ ਬੀ ਦੇ ਉੱਤੇ ਕਾਨੂੰਨ ਬਣਾਉਂਗਾ ਮੈਂ ਜੇ ਕੋਈ ਵੀ ਪ੍ਰਾਈਵੇਟ ਖਰੀਦਦਾ ਆ ਤਾਂ ਜਿਹੜਾ ਮਾਰਜਨ ਹੋਊਗਾ ਉਹ ਸਾਨੂੰ ਦਿੱਤਾ ਜਾਊਗਾ ਕਿਸਾਨਾਂ ਨੂੰ ਉਹ ਕਾਨੂੰਨ ਤੋਂ ਉਹ ਮੁਕਰ ਗਏ ਆ ਉਸ ਗੱਲ ਕਰਕੇ ਸਾਡੇ ਜਿਹੜੇ ਸ਼ਹੀਦ ਕਿਸਾਨ ਹੋਏ ਹੋਏ ਆ 750 ਤੇ ਲਖੀਮਪੁਰ ਖੀੜੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਮਾਰੇ ਗਏ ਆ ਚਾਰ ਦੇ ਇੱਕ ਪੱਤਰਕਾਰ ਮਾਰੇ ਆ ਗਿਆ ਉਹਨਾਂ ਨੂੰ ਸਜ਼ਾ ਮਾ ਨਹੀਂ ਦਿੱਤੀਆਂ ਜਾ ਰਹੀਆਂ ਉਹਨੂੰ ਜਮਾਨਤ ਦੇ ਉੱਤੇ ਬਾਹਰ ਛੱਡਿਆ ਗਿਆ ਉਹ ਜਿਹੜਾ ਮੰਤਰੀ ਦਾ ਬੇਟਾ ਸੀ ਇਹ ਸਾਰਾ ਕੁਝ ਜੋ ਆ ਉਹਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਆ ਇਹ ਸਾਡਾ ਹੱਕ ਵਾ ਤੇ ਅਸੀਂ ਇਹ ਚਾਹੁੰਦੇ ਆ ਕਿ ਨਵੰਬਰ ਮੋਦੀ ਵੀ ਸਰਕਾਰ ਵਾ ਜਿਹੜੀ ਉਹ ਇੱਥੇ ਖਤਮ ਹੋਣੀ ਚਾਹੀਦੀ ਆ ਨਹੀਂ ਅਗਲੀਆਂ ਕਦੇ ਚੋਣਾਂ ਨਹੀਂ ਹੋਣੀਆਂ ਜੇ ਨਰਿੰਦਰ ਮੋਦੀ ਦੁਆਰਾ ਸਰਕਾਰ ਦੇ ਵਿੱਚ ਆ ਗਿਆ ਇਹ ਉਹ ਸੰਵਿਧਾਨ ਨੂੰ ਬਦਲ ਕੇ ਮਨੁਸਮਰਤੀ ਆ ਜਿਹੜੀ ਉਹਨੂੰ ਲਾਗੂ ਕਰਨਾ ਚਾਹੁੰਦੇ ਆ ਤੇ ਇਹ ਕਹਿ ਰਹੇ ਆ ਕਿ ਸਾਰੀਆਂ ਜਾਇਦਾਦ